ਹਾਂਜੀ ਦੋਸਤੋ, ਅੱਜ ਆਪਾਂ ਇੱਕ ਅਜਿਹੀ ਪ੍ਰਾਚੀਨ ਆਯੁਰਵੈਦਿਕ ਜੜੀ ਬੂਟੀ ਬਾਰੇ ਗੱਲਬਾਤ ਕਰਾਂਗੇ, ਜਿਹੜੀ ਦਿਨ ਰਾਤ ਯਾਨੀ 24 ਘੰਟੇ ਸਾਨੂੰ ਆਕਸੀਜਨ ਦਿੰਦੀ ਹੈ ਤੇ ਆਲੇ ਦੁਆਲੇ ਨੂੰ ਪਿਉਰੀਫਾਈ ਕਰਦੀ ਹੈ, ਪੋਲਿਊਸ਼ਨ ਨੂੰ ਵੀ ਘਟਾਉਂਦੀ ਹੈ। ਉਹ ਹੈ ਤੁਲਸੀ। ਤੁਲਸੀ ਨੂੰ ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ। ਰਾਮ ਤੁਲਸੀ, ਸ਼ਾਮ ਤੁਲਸੀ, ਕੁਈਨ ਆਫ ਹਰਬ ਵੀ ਕਹਿੰਦੇ ਆ ਇਹਨੂੰ, ਕਾਲੀ ਤੁਲਸੀ, ਸਦਾਬਹਾਰ ਤੁਲਸੀ ਕਹਿੰਦੇ ਆ। ਅੰਗਰੇਜ਼ੀ ਵਿੱਚ ਇਹਨੂੰ ਹੋਲੀ ਬੇਸਲ ਕਿਹਾ ਜਾਂਦਾ ਹੈ। ਇਹਦੇ ਪੱਤੇ, ਬੀਜ ਦੋਨੋਂ ਹੀ ਵਰਤੋਂ ਚ ਆਉਂਦੇ ਆ। ਇਹ ਸਾਡੇ ਸਰੀਰ ਦੀਆਂ ਅਨੇਕਾਂ ਬਿਮਾਰੀਆਂ ਦਾ ਇਲਾਜ ਵਿੱਚ ਵਰਤੀ ਜਾਂਦੀ ਹੈ। ਤੁਲਸੀ ਵਿੱਚ magnesium, potassium, sodium, vitamin A, B6, D, K, calcium ਹੁੰਦਾ ਹੈ। ਇਸ ਦੇ ਪੱਤਿਆਂ, ਬੀਜ ਦਾ ਕਾੜ੍ਹਾ ਵੀ ਬਣਾਇਆ ਜਾਂਦਾ ਹੈ। ਪੱਤੇ, ਬੀਜ ਸੁਕਾ ਕੇ ਪਾਊਡਰ ਵੀ ਬਣਾਇਆ ਜਾਂਦਾ ਹੈ, ਸਿੱਧੇ ਵੀ ਖਾਧੇ ਜਾਂਦੇ ਆ। ਜ਼ੁਕਾਮ, ਅਸਥਮਾ, ਤਣਾਅ, ਟੈਨਸ਼ਨ, ਸ਼ੂਗਰ, ਕਬਜ਼ ਹੋਵੇ, ਪਾਣੀ ਨਾਲ ਖਾਲੀ ਪੇਟ ਲੈ ਲਓ, ਠੀਕ ਹੋ ਜਾਂਦੇ ਆ। ਇਸ ਵਿੱਚ ਐਂਟੀ ਇਨਫਲੇਮੇਟਰੀ ਤੱਤ ਹੁੰਦਾ ਹੈ, ਜੋ ਜੋੜਾਂ ਦੇ ਦਰਦ ਤੇ ਸੋਜਸ਼ ਨੂੰ ਘੱਟ ਕਰਦਾ ਹੈ। ਇਸ ਦਾ ਕਾੜ੍ਹਾ ਲੈਣ ਨਾਲ ਠੰਡ ਲੱਗੀ ਹੋਵੇ, ਬੁਖਾਰ, ਜ਼ੁਕਾਮ, ਖਾਂਸੀ ਹੋਵੇ, ਉਹ ਠੀਕ ਹੋ ਜਾਂਦੀ ਹੈ। ਇਹ ਐਂਟੀ ਆਕਸੀਡੈਂਟ ਹੁੰਦਾ ਹੈ। ਇਹ ਸਾਡੇ ਸਰੀਰ ਦੀ ਇਮਿਊਨਿਟੀ ਨੂੰ ਵਧਾਉਂਦਾ ਹੈ, ਬੀਪੀ ਨੂੰ ਕੰਟਰੋਲ ਕਰਦਾ ਹੈ। ਮਾਈਗ੍ਰੇਨ ਹੋਵੇ, ਇਸ ਦੀਆਂ ਤਿੰਨ ਚਾਰ ਪੱਤੀਆਂ ਹਰ ਰੋਜ਼ ਖਾ ਲਓ, ਠੀਕ ਹੋ ਜਾਂਦੀ ਹੈ। ਮਲੇਰੀਆ ਹੋਵੇ, ਇਸ ਦੇ ਚਾਰ ਪੰਜ ਪੱਤੇ ਕਾਲੀਆਂ ਮਿਰਚਾਂ ਵਿੱਚ ਪਾ ਕੇ ਕਾੜ੍ਹਾ ਬਣਾ ਕੇ 3-4 ਦਿਨ ਲੈਣ ਨਾਲ ਠੀਕ ਹੋ ਜਾਂਦੇ ਆ। ਜੇ ਜੀ ਕੱਚਾ ਜਿਹਾ ਹੁੰਦਾ ਹੋਵੇ, ਉਲਟੀ ਆਉਂਦੀ ਹੋਵੇ, ਦੋ ਤਿੰਨ ਪੱਤੇ ਸ਼ਹਿਦ ਵਿੱਚ ਅਦਰਕ ਰਸ ਨਾਲ ਮਿਲਾ ਕੇ ਲੈ ਲਓ, ਠੀਕ ਹੋ ਜਾਂਦਾ। ਇਹ ਖੂਨ ਨੂੰ ਸਾਫ਼ ਕਰਦਾ। ਬੀਜਾਂ ਨੂੰ ਪਾਣੀ ਵਿੱਚ ਭਿਉਂ ਕੇ ਸਵੇਰੇ ਖਾਲੀ ਪੇਟ ਦੁੱਧ ਨਾਲ ਲੈ ਲਓ, ਮੋਟਾਪਾ ਦੂਰ ਕਰਦਾ ਤੇ ਬੀਪੀ ਨੂੰ ਕੰਟਰੋਲ ਕਰਦਾ। ਧੰਨਵਾਦ ਜੀ।